ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. Sand mine guidelines ਦੀ ਮੋਨੀਟਰਿੰਗ ਟੀਮ ਜੋ ਕਿ NGT ਵੱਲੋਂ ਗਠਿਤ ਕੀਤੀ ਗਈ ਹੈ, ਉਸ ਦੇ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਅੱਜ ਸ਼੍ਰੀ anandpursahib ਦੀਆਂ ਦੋ ਸਾਈਟਾਂ ਜਿੱਥੇ ਮਾਈਨਿੰਗ ਚੱਲ ਰਹੀ ਹੈ, ਉਸ ਉੱਤੇ ਪਹੁੰਚੇ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ NGT ਵੱਲੋਂ ਇੱਕ ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਹੈ, ਜੋ ਕਿ ਸੈਂਡ ਮਾਈਨ ਗਾਈਡਲਾਈਨਸ ਦੀ ਮੋਨੀਟਰਿੰਗ ਕਰ ਰਹੀ ਹੈ। ਉਸ ਦੇ ਚੱਲਦੇ ਹੀ ਅੱਜ ਇਹ ਟੀਮ anandpursahib ਦੀ ਦੋ ਸਾਈਟਾਂ ਵੇਖਣ ਲਈ ਪਹੁੰਚੀ ਹੈ। ਫਿਲਹਾਲ ਉਹਨਾਂ ਵੱਲੋਂ ਸਾਰੇ ਤੱਥ ਵੇਖ ਕੇ ਜਾਂਚ ਕੀਤੀ ਜਾ ਰਹੀ ਹੈ ਤੇ ਇੱਕ ਹਫ਼ਤੇ ਦੇ ਅੰਦਰ ਰਿਪੋਰਟ ਬਣਾ ਕੇ ਸਬਮਿਟ ਕੀਤੀ ਜਾਵੇਗੀ। ਤੇ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਕਿ Punjab TV Prime ਦੇ ਨਾਲ ਗੱਲਬਾਤ ਕਰਦੇ ਹੋਏ ਅਧਿਕਾਰੀਆਂ ਨੇ ਕੀ ਕਿਹਾ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਸਰ, ਨਾਮ?
ਇਹ ਇਸ ਤਰ੍ਹਾਂ ਹੈ, ਇਹ NGT ਵੱਲੋਂ 5 ਮੈਂਬਰ ਕਮੇਟੀ ਅਪਾਇੰਟਡ ਹੈ। MOEF ਦੀਆਂ ਗਾਈਡਲਾਈਨਸ ਨੇ for sustainable sand mining guidelines. ਉਹ ਸਸਟੇਨੇਬਲ ਸੈਂਡ ਮਾਈਨਿੰਗ ਗਾਈਡਲਾਈਨਸ ਦੀ ਮੋਨੀਟਰਿੰਗ ਵਾਸਤੇ National Green Tribunal has appointed a 5 member committee in the state, and this committee is visiting this site to see whether all the mining operation is being done as per the MOEF guidelines, sustainable sand mining guidelines. So ਉਹਦੇ ਰਿਗਾਰਡਿੰਗ ਸਾਡੀ ਵਿਜ਼ਿਟ ਹੈ, ਠੀਕ ਹੈ। So we are inspecting and we will make our observation as and when we complete our inspection.
Sir, ਇਸ ਤੋਂ ਇਲਾਵਾ ਸਰ ਕਿਹੜੇ ਕਿਹੜੇ ਏਰੀਆ 'ਚ ਸਰ ਵਿਜ਼ਿਟ ਕਰਨਗੇ?
ਹਾਂਜੀ।
ਇਸ ਤੋਂ ਇਲਾਵਾ ਸਰ ਕਿਹੜੇ ਕਿਹੜੇ ਏਰੀਆ 'ਚ ਵਿਜ਼ਿਟ ਕੀਤਾ ਜਾਏਗਾ?
ਵਿਜ਼ਿਟ ਅਸੀਂ ਦੋ ਸਾਈਟਾਂ ਸਿਲੈਕਟ ਕੀਤੀਆਂ ਸੀ। ਇੱਕ ਅਸੀਂ ਪਹਿਲਾਂ ਹੁਣੇ ਹੀ ਵਿਜ਼ਿਟ ਕੀਤੀ ਹੈ ਤੁਹਾਡੇ ਆਉਣ ਤੋਂ ਪਹਿਲਾਂ, ਨਗਦੋਟ 1, ਇਹ ਨਗਦੋਟ 2 ਹੈਗੀ ਆ ropar ਡਿਸਟ੍ਰਿਕਟ ਦੀਆਂ, anandpursahib ਸਬ ਡਿਵੀਜ਼ਨ ਦੀਆਂ। ਅਸੀਂ ਦੋ ਸਾਈਟਾਂ ਵਿਜ਼ਿਟ ਦਾ ਸਾਡਾ ਪ੍ਰੋਗਰਾਮ ਹੈ। ਇਹ ਸੈਕੰਡ ਸਾਈਟ ਆ। ਇਸ ਤੋਂ ਬਾਅਦ we will be closing our inspection.
Sir, visit ਕੀਤਾ ਸਰ, ਕਿਆ ਦੇਖਿਆ ਗਿਆ ਜੀ?
ਵਿਜ਼ਿਟ ਅਸੀਂ ਅਜੇ ਦੇਖ ਰਹੇ ਹਾਂ ਸਾਰਾ, ਹਜੇ ਰੈਕੋਰਡ ਵਾਚ ਕਰਨਾ ਹੈ ਸਾਰਾ। ਜੋ ਸਾਈਟ ਤੇ ਦੇਖਿਆ, we will match it with the record, then we will have our observation.
Sir, ਕਦ ਤੱਕ ਰਿਪੋਰਟ ਆਏਗੀ?
Report maybe within a week. Okay, okay, thank you.